ਨੇ ਐਡੀ ਵੱਡੀ ਤਾਕਤ ਬਖਸ਼ੀ ਆ ਮਹਾਰਾਜ ਨੇ। ਤੇ ਦੂਜਾ ਧੰਨਵਾਦ ਕਰਦਾ ਲੋਕਾਂ ਦਾ, ਜਿਹੜੇ ਲੋਕ ਪਿਆਰ ਕਰਦੇ ਨੇ, ਜਿਹੜੇ ਵਿਸ਼ਵਾਸ ਕਰਦੇ ਨੇ, ਜਿਹੜੇ ਨਫ਼ਰਤ ਕਰਦੇ ਨੇ, ਕਰੀ ਜਾਂਦੇ, ਮੈਨੂੰ ਕੋਈ ਚੱਕਰ ਨਹੀਂ। ਆਹ ਦੇਖ ਲਓ ਸੜਕ ਦੇ ਉੱਪਰ ਜਿਹੜਾ ਪਾਣੀ ਹੋ ਉੱਥੇ ਤੱਕ ਜਾ ਕੇ ਖੜ ਜਾਂਦਾ ਸੀਗਾ। ਆਹ ਦੇਖ ਲਓ ਸਾਹਮਣੇ ਸਫਾਈ ਵਾਲੇ ਤੁਰੇ ਫਿਰਦੇ ਨੇ, ਕੱਲ੍ਹ ਦੇ ਲੱਗੇ ਪਏ ਨੇਗੇ। ਸੜਕ ਦੇਖ ਲਓ, ਆਹ ਸੜਕ ਦੇਖ ਲਓ, ਆਹ ਸੜਕ ਦੇ ਉੱਪਰ ਉਹ ਉੱਥੇ ਤੱਕ ਗਾਰਾ ਪਿਆ ਸੀਗਾ, ਹੋ ਥੋੜਾ ਜਿਹਾ ਰਹਿ ਗਿਆ, ਉਹ ਸਾਹਮਣੇ ਤੁਹਾਨੂੰ ਦਿਖਾ ਦਾਂ, ਆਹ ਦਿਖਾ ਦਾਂ ਇੱਧਰ ਤੁਹਾਨੂੰ, ਹੋ ਬੁੜੀਆਂ ਲੱਗੀਆਂ ਪਈਆਂ ਨੇਗੀਆਂ, ਇੱਧਰੋਂ ਆਹ ਲੱਗੇ ਪਏ ਨੇਗੇ। ਮੈਂ ਕਿਹਾ ਸੀਗਾ ਤੇ ਮਾਂਜਾ ਵੱਜਾ ਹੋਣਾ ਚਾਹੀਦਾ, ਜਿੱਥੇ ਮਾਂਜਾ ਵੱਜਾ ਹੋਣਾ ਚਾਹੀਦਾ ਉਵੇਂ ਹੀ ਜਿੱਕਰੂ ਹੀ ਸਾਰਾ ਜਿਹੜਾ ਕੰਮ ਹੋ ਰਿਹਾ। ਆਹ ਦੇਖ ਲਓ, ਆਹ ਸਾਰਾ ਜਿਹੜਾ ਕੰਮ ਹੈ ਇਹ ਟੋਲ ਦੇ ਉੱਪਰ। ਇੱਥੇ ਇੱਥੇ ਪੰਜ ਮੌਤਾਂ ਹੋ ਚੁੱਕੀਆਂ ਨੇ, ਪੂਰੀਆਂ ਪੰਜ ਮੌਤਾਂ। ਵੈਸੇ ਪੰਜੇ ਮੌਤਾਂ ਦਾ ਜ਼ਿੰਮੇਵਾਰ ਹੈ ਨੈਸ਼ਨਲ ਹਾਈਵੇ ਹੈ। ਪਰਸੋਂ ਚੌਥੇ ਮੌਤ ਹੋਈ ਆ ਸ਼ੇਰੋਂ ਪਿੰਡ ਦੇ ਮੁੰਡੇ ਦੀ, ਸ਼ੇਰੋਂ ਪਿੰਡ ਦੇ ਨੌਜਵਾਨ ਮੁੰਡੇ ਦੀ ਮੌਤ ਹੋ ਗਈ, ਉਹਦਾ ਵੀ ਜ਼ਿੰਮੇਵਾਰ ਇਹ ਹਾਈਵੇ ਆ। ਲੋਕ ਮੈਨੂੰ ਕਹਿੰਦੇ ਪਿੰਡ ਵਾਲਿਆਂ ਨੂੰ ਕਹ, ਬੜਬੜ ਵਾਲਿਆਂ ਨੂੰ। ਮੈਂ ਕਿ ਉਹਨਾਂ ਨੂੰ ਕਹਾਂ, ਟੈਕਸ ਬੜਬੜ ਵਾਲੇ ਲੈਂਦੇ ਨੇ, ਟੈਕਸ ਤਾਂ ਇਹ ਲੈਂਦੇ ਨੇ ਟੋਲ ਵਾਲੇ, ਫਰਜ਼ ਕਿਹਦਾ? ਇਹਨਾਂ ਦਾ ਫਰਜ਼ ਹੈ। ਮੈਂ ਲੋਕਾਂ ਨੂੰ ਜਗਾਉਣਾ, ਲੋਕੋ ਟੈਕਸ ਕਿਹੜੀ ਚੀਜ਼ ਦਾ ਦੇ ਰਹੇ ਹੋ? ਐਂਬੂਲੈਂਸ ਖੜੀ ਹੋਣੀ ਚਾਹੀਦੀ ਹੈ, ਟੂ ਵਾਲੀ ਗੱਡੀ ਖੜੀ ਹੋਣੀ ਚਾਹੀਦੀ ਹੈ, ਸੜਕ ਸਾਫ਼ ਹੋਣੀ ਚਾਹੀਦੀ ਹੈ। ਇਹ ਮੈਥੋਂ ਕਿ ਲਾਟ ਮਾਰਦੇ ਨੇਗੇ। ਪਹਿਲਾਂ ਇੱਕ ਸਾਲ ਦਾ ਕੰਮ, ਪਹਿਲਾਂ ਇੱਕ ਸਾਲ ਦਾ ਇਹ ਕੰਮ ਕਿਉਂ ਨਹੀਂ ਹੋਇਆ? ਇੱਥੋਂ ਦੀ ਨੌ ਐਮਐਲਏ ਜਿਹੜੇ ਸੰਗਰੂਰ ਬਰਨਾਲੇ ਦੇ ਲੰਘਦੇ ਨੇਗੇ, ਤੇ ਬਠਿੰਡੇ ਤੋਂ ਲੈ ਕੇ ਸਾਰੇ ਜਿੰਨੇ ਵੀ ਜਿਹੜੇ ਐਮਐਲਏ ਨੇਗੇ ਇੱਥੋਂ ਦੀ ਘੱਟੋ ਘੱਟ ਪੰਜਾਹ ਐਮਐਲਏ ਰੋਜ਼ ਦੇ ਲੰਘਦੇ ਨੇ, ਪੰਜਾਹ ਐਮਐਲਏ। ਕਿਸੇ ਦਾ ਮੂੰਹ ਟੁੱਟ ਜੇ ਸਾਲ ਹੋ ਗਿਆ ਸੀ ਪਾਣੀ ਖੜੇ ਨੂੰ, ਕੋਈ ਬੋਲਿਆ ਹੋਵੇ? ਮੋਟਰਸਾਈਕਲ ਵਾਲੇ ਜਿੰਨੇ ਵੀ ਸਾਡੇ ਮਜ਼ਦੂਰ ਭਰਾ ਨੇ, ਉਹਨਾਂ ਦੇ ਕਿੰਨੇ ਐਕਸੀਡੈਂਟ ਹੋ ਗਏ, ਰੋਜ਼ ਦੇ ਕੱਪੜੇ ਖਰਾਬ ਹੁੰਦੇ, ਉਹ ਉੱਥੇ ਤੱਕ ਪਾਣੀ ਜਾ ਕੇ ਖੜ ਜਾਂਦਾ ਸੀ, ਕੋਈ ਬੋਲਿਆ? ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇਗੀਆਂ। ਸਾਡੇ ਜਿਹੜੇ ਮਜ਼ਦੂਰ ਭਰਾ ਨੇ ਰੋਜ਼ ਹੀ ਲੰਘਦੇ ਨੇ। ਆ ਇੱਥੇ ਬਾਈ ਖੜਾ, ਬਾਈ ਕਿੰਨਾ ਟਾਈਮ ਹੋ ਗਿਆ ਦੱਸ ਇੱਥੇ ਪਾਣੀ ਖੜੇ ਨੂੰ, ਕਿੰਨਾ ਟਾਈਮ ਹੋ ਗਿਆ? ਕੋਈ ਬੋਲਿਆ ਕਿਹਦਾ ਮੂੰਹ ਟੁੱਟ ਜੇ ਯਾਰ?
ਕਈ ਕਈ ਸਾਲ ਹੋ ਗਏ ਬਾਈ ਪਾਣੀ ਖੜਦੇ ਨੂੰ ਇੱਥੇ, ਮੈਂ ਰੋਜ਼ ਲੰਘਦਾ ਇੱਥੋਂ ਦੀ ਤੇ ਰਾਤ ਨੂੰ ਆਹ ਲਾਈਟਾਂ ਵੀ ਬੰਦ ਹੁੰਦੀਆਂ ਨੇ ਤੇ ਆਹ ਪਾਣੀ ਵੀ ਇੱਥੇ ਖੜਾ ਹੁੰਦਾ।
ਤੇ ਅੱਜ ਲਾਈਟਾਂ ਉਹ ਦਿਨੇ ਵੀ ਚੱਲੀ ਜਾਂਦੇ ਨੇ, ਉਹ ਦੇਖ ਆਹ ਦਿਖਾ ਮੜਿਆ ਲਾਈਟਾਂ, ਅੱਜ ਦਿਨੇ ਵੀ ਲਾਈਟਾਂ ਚੱਲੀ ਜਾਂਦੀਆਂ ਨੇ, ਰਾਤ ਨੂੰ ਨਹੀਂ ਚੱਲਦੀਆਂ ਲਾਈਟਾਂ ਉਹਨਾਂ ਦੀਆਂ।
ਲਾਈਟਾਂ ਪਹਿਲਾਂ ਚੱਲਦੀਆਂ ਸੀ ਬਾਈ, ਚੱਲਦੀਆਂ ਨਹੀਂ ਸੀ ਲਾਈਟਾਂ ਪਹਿਲਾਂ।
ਹੈ ਨਾ ਲਾਈਟਾਂ ਚੱਲ ਚਲਾਉਂਦੇ ਨਹੀਂ ਸੀ, ਕਹਿੰਦੇ ਬਿੱਲ ਭਰਨ ਵਾਲਾ ਚਾਲੀ ਲੱਖ ਰੁਪਈਆ।
ਅੱਛਾ,
ਇੱਕ ਇੱਕ ਵਾਰੀ ਮੈਂ ਪਹਿਲਾਂ ਆਇਆ, ਉਹਦੇ ਬੜਬੜ ਪਿੰਡ ਦੇ ਉੱਥੋਂ ਆਏ, ਉਦੋਂ ਚਲਾਤੀਆਂ। ਹੁਣ ਇਹਨਾਂ ਨੂੰ ਆਖਿਆ ਬੰਦ ਕਰਕੇ ਦਿਖਾਓ, ਬਿੱਲ ਤੁਹਾਡਾ ਪਿਓ ਭਰੂਗਾ, ਟੈਕਸ ਤੁਸੀਂ ਲੈਂਦੇ ਹੋ, ਪੈਸੇ ਤੁਸੀਂ ਲੈਂਦੇ ਹੋ। ਸਾਡੀਆਂ ਸੜਕਾਂ ਦੇ ਉੱਪਰ ਹਾਈਵੇ ਬਣੇ ਨੇ, ਜਿੰਨੇ ਸਾਡੇ ਟੋਲ ਨੇ ਉਹਨਾਂ ਦੇ ਉੱਪਰ ਸਾਡੇ ਪੰਜਾਬੀ ਮੁੰਡੇ ਕੁੜੀਆਂ ਸਾਡੇ ਕੰਮ ਕਰਨਗੇ। ਸਾਡੇ ਕੁੜੀਆਂ ਨੂੰ, ਜਿਹੜੀਆਂ ਸਾਡੀਆਂ ਭੈਣਾਂ ਨੇ, ਸਾਡੀਆਂ ਧੀਆਂ ਨੇ, ਜਿੰਨੇ ਟੋਲ ਤੇ ਕੰਮ ਕਰਦੇ ਨੇ ਨਾ, ਇਹ ਬਿਹਾਰ ਵਾਲੇ ਜਿਹੜੇ ਜਾਂ ਯੂਪੀ ਵਾਲੇ ਇੱਥੇ ਮੈਨੇਜਰ ਲੱਗੇ ਹੋਏ ਨੇ, ਉਹਨਾਂ ਨੂੰ ਬੇਇੱਜ਼ਤ ਕਰਦੇ ਨੇ। ਕਰਕੇ ਦਿਖਾਇਓ ਕਿਸੇ ਕੁੜੀ ਨੂੰ ਤੁਸੀਂ, ਉਹ ਕਹਿ ਕੇ ਦਿਖਾਇਓ ਉੱਥੇ, ਮੈਂ ਦੇਖੋ ਫਿਰ ਮੈਂ ਆਉਂਗਾ ਇੱਥੇ। ਮੈਨੂੰ ਕੁੜੀਆਂ ਨੇ ਪਹਿਲਾਂ ਵੀ ਉੱਥੇ ਇੱਕ ਮੈਨੇਜਰ ਜਾਂ ਅਟੈਂਡੈਂਟ ਸਾਡੇ ਕੁੜੀਆਂ ਨਾਲ ਕਰਦਾ ਸੀ, ਉਹਦੇ ਮੈਂ ਇਹੀ ਝੰਡ ਪੱਟੀ ਸੀਗੀ। ਸਾਡੇ ਮੁੰਡੇ ਕੁੜੀਆਂ ਕੰਮ ਕਰਨਗੇ। ਅਗਲੀ ਗੱਲ ਸੁਣ ਲਓ, ਜਿਹੜੇ ਹਾਈਵੇ ਨੇ ਥੱਲੋਂ ਪਾਈਪਾਂ ਪਾਉਣ ਦਾ ਹੱਕ ਇਹਨਾਂ ਦਾ ਸੀਗਾ, ਪਾਣੀ ਕ੍ਰਾਸਿੰਗ ਇਹ ਕਰਦੇ ਥੱਲੋਂ ਦੀ, ਇਹਨਾਂ ਨੇ ਪਹਿਲਾਂ ਸਾਰਾ ਕੁਝ ਕਰਨਾ ਸੀਗਾ। ਪੰਜਾਬ ਦੇ ਵਿੱਚ ਹੜ੍ਹ ਆਉਣ ਦਾ ਕਾਰਨ ਇਹ ਹਾਈਵੇ ਨੇ, ਜਿਹੜਾ ਪਾਣੀ ਦਾ ਸੰਤੁਲਨ ਵਿਗਾੜਤਾ, ਪਾਣੀ ਦਾ ਜਿਹੜਾ ਰਾਹ ਵਿਗਾੜਤਾ, ਉਹਦਾ ਕਾਰਨ ਇਹ ਹੜ੍ਹ ਆਉਂਦੇ ਨੇਗੇ। ਇਸ ਕਰਕੇ ਆਹ ਹੋਇਆ ਆਪਾਂ ਦੇਖ ਲਓ ਸਾਰਾ ਕੰਮ, ਉਹ ਧੁਰ ਤੱਕ ਜਿਹੜਾ ਪਾਣੀ ਖੜਾ ਸੀਗਾ।
ਹੁਣ ਤਾਂ ਬਰਕਰਾਰ ਰੱਖਣ ਬਈ ਇਹ, ਨਹੀਂ ਫਿਰ ਦੁਬਾਰੇ ਫੇਰ ਇਹਨਾਂ ਨੇ ਝੰਡ ਚੁੱਕਾਂਗੇ।
ਮੈਂ ਕਿਹਾ ਦੁਬਾਰੇ ਫਿਰ ਇਹਨਾਂ ਦੇ ਸਾਲ ਚੁਕਾਊਂਗਾ ਮੈਂ, ਤੂੰ ਕਰਕੇ ਦਿਖਾਉਣ।
ਹਾਂ,
ਜਿੱਦਣ ਹੁਣ ਇਹ ਪਾਣੀ ਤੇ ਖੜਾ ਉਦੋਂ ਹੀ ਟੋਲ ਬੰਦ ਕਰੂੰ।
ਠੀਕ ਆ।
ਇਹ ਵੀ ਗੱਲ ਆ, ਇਹ ਵੀ ਮੇਰੀ ਚੇਤਾਵਨੀ ਆ, ਜਿੱਦਣ ਇਹਦੇ ਪਾਣੀ ਖੜ ਗਿਆ ਉਦੋਂ ਟੋਲ ਫ੍ਰੀ ਹੋਊਗਾ।
ਇਹ ਗੱਲ ਹੈ। ਤੇ ਬਾਕੀ ਜਿਹੜੀਆਂ ਲੋਕਾਂ ਨੂੰ ਬੇਨਤੀ ਆ, ਲੋਕੋ ਇਹ ਜਿਹੜਾ ਸਮਝ ਲਓ ਸਿਆਣਪ ਨਾਲ ਵੀ ਸਾਨੂੰ ਸਾਡੀ ਲੁੱਟ ਹੋ ਰਹੀ ਹੈ ਜਿਹੜੀ, ਜੇ ਅਸੀਂ ਬਠਿੰਡੇ ਤੋਂ ਚੱਲਦੇ ਨਾ ਚੰਡੀਗੜ੍ਹ ਨੂੰ ਜਾਂਦੇ ਆ ਤਾਂ ਉਹਨਾਂ ਦਾ ਤੇਲ ਨਹੀਂ ਮੱਚਦਾ ਜਿੰਨਾ ਇਹਦਾ ਟੈਕਸ ਲੱਗ ਜਾਂਦਾ ਟੋਲ ਦਾ, ਜਿੰਨਾ ਅਸੀਂ ਸੜਕ ਦਾ ਰੋਡ ਟੈਕਸ ਦਿੰਦੇ ਆ। ਮਾੜਾ ਅਕਲ ਨੂੰ ਹੱਥ ਮਾਰ ਲਿਆ ਕਰੋ, ਕੱਲਾ ਬਸ ਗੱਡੀਆਂ ਦੇ ਵਿੱਚ ਖੜੇ ਮਾਂ ਇਹਨਾਂ ਨਾਂਗੇ ਲਾਰ ਮਾਰ ਕੇ ਅੰਨੀ ਪੀਹੇ ਦੇ ਕੁੱਤੇ ਚੱਟੀ ਜਾਂਦੇ ਨੇ, ਤੁਹਾਨੂੰ ਰੁਪਈਏ ਦਾ ਤੁਹਾਨੂੰ ਲੱਖਣ ਨਹੀਂ ਹੈਗਾ। ਥੋੜਾ ਆਪ ਆਪ ਦੀ ਵੀ ਅਕਲ ਨੂੰ ਹੱਥ ਮਾਰ ਲਿਓ, ਸਾਰੇ ਬੋਲਣ ਸਿੱਖ ਲਓ, ਸਾਰੇ ਬੋਲਣ ਸਿੱਖੋਗਾ ਆਪਣੇ ਹੱਕਾਂ ਪ੍ਰਤੀ, ਪੰਜਾਬ ਪ੍ਰਤੀ, ਤਾਂ ਕਿਤੇ ਜਾ ਕੇ ਸਾਡਾ ਸੁਧਾਰ ਹੋਣਾ। ਬਸ ਹਰ ਇੱਕ ਬੰਦਾ ਕਹਿੰਦਾ ਮੇਰਾ ਕੰਮ ਹੋ ਗਿਆ ਮੈਂ ਕੀ ਲੈਣਾ ਜੀ, ਮੇਰਾ ਕੰਮ ਹੋ ਜਾਏ ਮੈਂ ਕੀ ਲੈਣਾ। ਬਸ ਹਰ ਇੱਕ ਬੰਦੇ ਦੀ ਸੋਚ ਇਹ ਹੈ ਮੈਂ ਕੀ ਲੈਣਾ, ਲੈਣਾ ਤਾਂ ਫਿਰ ਕਿਸੇ ਨੇ ਕੁਝ ਵੀ ਨਹੀਂ ਹੈਗਾ। ਇੱਥੇ ਪੰਜ ਮੌਤਾਂ ਪਹਿਲਾਂ ਹੋ ਗਈਆਂ, ਹੋਰ ਹੋ ਜਾਂਦੀਆਂ, ਹੋਈ ਜਾਣ ਦਿਓ। ਆਹ ਮੂੰਹ ਟੁੱਟ ਜੇ ਯਾਰ ਇਹਨਾਂ ਰਾਜਨੀਤਿਕ ਬੰਦਿਆਂ ਦਾ, ਸਾਰੇ ਇੱਥੋਂ ਲੀਡਰ ਸਾਰੇ ਲੰਘਦੇ ਨੇ ਇੱਥੋਂ ਦੀ, ਲੈ ਬਾਦਲ ਲੱਲੀ ਛੱਲੀ ਤੋਂ ਲੈ ਕੇ ਸਾਰੇ ਇੱਥੋਂ ਹੀ ਲੰਘਦੇ ਨੇ, ਕਿਸੇ ਨੇ ਨਹੀਂ ਬੋਲਿਆ। ਪੰਜਾਬ ਦਾ ਮੁੱਖ ਮੰਤਰੀ ਇੱਥੋਂ ਹੀ ਲੰਘਦਾ। ਧੰਨਵਾਦ ਜੀ ਸਾਰਿਆਂ ਦਾ।